ਸਰ, ਸ਼ਹਿਰ ਦੇ ਵਿੱਚ ਤੇਂਦੂਏ ਨੂੰ ਲੈ ਕੇ ਜਿਹੜੀ ਅਫਵਾਹ ਫੈਲੀ ਹੋਈ ਹੈ, ਕੀ ਇਹ ਸਹੀ ਹੈ ਜਾਂ ਕੀ ਹੈ?
ਹਾਂਜੀ, ਤੇਂਦੂਏ ਨੂੰ ਲੈ ਕੇ ਜਿਹੜੀ ਅਫਵਾਹ ਸ਼ਹਿਰ ਦੇ ਵਿੱਚ ਆਪਣੇ ਮਾਛੀਵਾੜਾ ਸਾਹਿਬ ਫੈਲੀ ਹੈ ਨਾ, ਇਹ ਗਲਤ ਹੈ। ਹਾਲੇ ਤੇਂਦੂਏ ਦੇ ਆਉਣ ਸੰਬੰਧੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਸਬੂਤ ਪ੍ਰੂਫ ਕੁਝ ਨਹੀਂ ਮਿਲਿਆ। ਜੰਗਲਾਤ ਮਹਿਕਮੇ ਵਾਲੇ ਵੀ ਆਏ ਸੀ। ਇਹ ਜਿਹੜੇ ਲੋਕ ਝੂਠੀਆਂ ਅਫਵਾਹਾਂ ਫੈਲਾ ਕੇ ਐਵੇਂ ਲੋਕਾਂ ਨੂੰ ਡਰਾਈ ਜਾ ਰਹੇ ਨੇ, ਤੇ ਮੈਂ ਸਾਰਿਆਂ ਨੂੰ ਵਾਰਨਿੰਗ ਦਿੰਦਾ ਵੀ ਇਦਾਂ ਦੀ ਝੂਠੀ ਅਫਵਾਹ ਜੇਕਰ ਸਾਨੂੰ ਪਤਾ ਲੱਗਿਆ ਕਿਸੇ ਨੇ ਫੈਲਾਈ ਹੈ ਤਾਂ ਉਹਦੇ ਖਿਲਾਫ ਕਾਰਵਾਈ ਵੀ ਕਰਾਂਗੇ। ਜੇਕਰ ਕੋਈ ਸੱਚੀ ਐਸੀ ਗੱਲ ਕਿਸੇ ਦੇ ਸਾਹਮਣੇ ਆਉਂਦੀ ਆ ਤਾਂ ਸਾਡੇ ਨਾਲ ਉਹ ਥਾਣੇ ਦੇ ਨੰਬਰ ਤੇ ਸੰਪਰਕ ਕਰਨ, ਮੈਂ ਵੀ ਜਾਊਂਗਾ ਤੇ ਜੰਗਲਾਤ ਮਹਿਕਮੇ ਦੀ ਟੀਮ ਵੀ ਬੁਲਾਵਾਂਗੇ ਔਰ ਜਿਹੜੀ ਬਣਦੀ ਕਾਰਵਾਈ ਆ ਉਹ ਵੀ ਕਰਾਂਗੇ।
ਪਰਸੋਂ ਰਾਤ ਜਿਹੜੀ ਘਟਨਾ ਹੋਈ ਸੀ, ਉਹ ਕਿਸ ਤਰ੍ਹਾਂ ਦੇਖਦੇ ਹੋ ਉਹ ਘਟਨਾ ਨੂੰ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਸਾਹਮਣੇ ਆਈ। ਸਾਡੇ ਬੰਦੇ ਰਾਤ ਨੂੰ ਗਏ, ਜੰਗਲਾਤ ਮਹਿਕਮੇ ਦੀ ਟੀਮ ਵੀ ਰਾਤ ਨੂੰ ਬੁਲਾਈ, ਕੋਈ ਕਿਸੇ ਤਰ੍ਹਾਂ ਦਾ ਨਿਸ਼ਾਨ ਤੇਂਦੂਏ ਦੇ ਆਉਣ ਸੰਬੰਧੀ ਕੋਈ ਵੀ ਗੱਲ ਸਪਸ਼ਟ ਨਹੀਂ ਹੋਈ। ਉਹ ਵੀ ਝੂਠੀ ਅਫਵਾਹ ਸੀ ਜਿਹੜੀ ਉਸ ਦਿਨ ਰਾਤ ਨੂੰ ਫੈਲੀ ਹੈ।
ਲੋਕ ਫੋਟੋਆਂ ਤੇ ਵੀਡੀਓ ਜਿਹੜੇ ਵਾਇਰਲ ਕਰ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗਾ ਜੀ ਵੀ ਝੂਠੀਆਂ ਅਫਵਾਹਾਂ ਜੇਕਰ ਕੋਈ ਫੈਲਾਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਜੇਕਰ ਕੋਈ ਸੱਚੀ ਗੱਲ ਸਾਹਮਣੇ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰਨ, ਅਸੀਂ ਕਾਰਵਾਈ ਕਰਾਂਗੇ।